ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਅੱਜ ਸਾਖੀ ਆਪਾਂ ਸਰਵਣ ਕਰੀਏ। ਜਦੋਂ ਬਾਬਾ ਜੀ ਵੱਲੋਂ ਚਲਾਏ ਹੋਏ ਅਖੰਡ ਪਾਠ, ਜੋ ਕਿ ਸਿੰਘ ਚਾਲੀ ਰੁਪਏ ਵਿੱਚ ਕਰਦੇ ਹਨ, ਉਹਨਾਂ ਦੀ ਸ਼ਿਕਾਇਤ ਸੰਤ ਬਾਬਾ ਜਰਨੈਲ ਸਿੰਘ ਜੀ ਨੂੰ ਲਾਈ, ਉਸ ਸਮੇਂ ਕੀ ਹੋਇਆ, ਸੋ ਆਓ ਬੜੇ ਪ੍ਰੇਮ ਸਤਿਕਾਰ ਦੇ ਨਾਲ ਸਰਵਣ ਕਰੀਏ। ਬ੍ਰਹਮ ਗਿਆਨੀ baba Hazarasingh ji ਘੁੰਮਣਾ ਵਾਲਿਆਂ ਨੇ ਗੁਰਬਾਣੀ ਦੇ ਪ੍ਰਵਾਹ ਬਿਨਾਂ ਮਾਇਆ ਲਏ ਤੋਂ ਘਰ ਘਰ ਚਲਾਏ। ਦੂਰ ਦੂਰ ਪਿੰਡਾਂ ਸ਼ਹਿਰਾਂ ਵਿੱਚ ਮਹਾਂਪੁਰਖਾਂ ਵੱਲੋਂ ਚਲਾਈ ਗਈ ਲਹਿਰ ਦੇ ਅੰਤਰਗਤ ਅਖੰਡ ਪਾਠ ਸਾਹਿਬ ਹੋਣ ਲੱਗੇ। ਬਾਬਾ ਜੀ ਦੁਆਰਾ ਇਹ ਮੰਤਵ ਲਈ ਲਗਾਏ ਗਏ ਇਹ ਪਾਠੀ ਸਿੰਘ ਬੜੇ ਪ੍ਰੇਮ ਸਤਿਕਾਰ ਦੇ ਸ਼ਰਧਾ ਨਾਲ ਗੁਰਬਾਣੀ ਦੇ ਪਾਠ ਕਰਦੇ, ਬੜੀ ਰੀਝ ਨਾਲ ਨਖੇੜ ਨਖੇੜ ਕੇ ਗੁਰਬਾਣੀ ਪੜ੍ਹਦੇ ਮਹਾਂਪੁਰਖ। ਅਤੇ ਇਹ ਕਿਰਤੀ ਸਿੰਘ ਘਰ ਘਰ ਜਾ ਘਰ ਘਰ ਜਾ ਕੇ ਅਖੰਡ ਪਾਠ ਸਾਹਿਬ ਕਰਦੇ ਸਨ ਅਤੇ ਲੋਕ ਬੜੇ ਪ੍ਰੇਮ ਸਤਿਕਾਰ ਦੇ ਨਾਲ ਪਾਠੀ ਸਿੰਘਾਂ ਨੂੰ, ਘੁੰਮਣਾ ਵਾਲਿਆਂ ਨੂੰ ਸੱਦ ਕੇ ਆਪਣੇ ਗ੍ਰਹਿ ਵਿਖੇ ਪਾਠ ਕਰਾਉਂਦੇ ਸਨ। ਦੂਜੇ ਪਾਸੇ ਪਰੰਪਰਾਗਤ ਅਖੰਡ ਪਾਠੀ ਅਤੇ ਗੁਰਦੁਆਰਿਆਂ ਦੇ ਗ੍ਰੰਥੀ, ਜਿਨ੍ਹਾਂ ਨੇ ਗੁਰਬਾਣੀ ਨੂੰ ਉਪਜੀਵਕਾ, ਰੋਟੀ ਰੋਜੀ ਦਾ ਸਾਧਨ ਬਣਾਈ ਰੱਖਿਆ ਸੀ, ਪਾਠ ਕਰ ਰਹੇ ਸਨ ਅਤੇ ਕੁਝ ਗੁਰਸਿੱਖਾਂ ਨੇ ਆ ਕੇ ਉਹਨਾਂ ਨੂੰ ਦਬਕੇ ਮਾਰਨੇ ਸ਼ੁਰੂ ਕਰ ਦਿੱਤੇ। ਕਹਿਣ ਲੱਗੇ ਕਿ ਤੁਸੀਂ ਗੁਰਬਾਣੀ ਗਲਤ ਪੜ੍ਹਦੇ ਹੋ। ਪਰ ਘੁੰਮਣਾ ਵਾਲੇ ਪਾਠੀ ਸਿੰਘਾਂ ਦਾ ਰਵੱਈਆ ਨਿਮਰਤਾ ਵਾਲਾ ਹੀ ਰਿਹਾ। ਇੱਥੇ ਹੀ ਬਸ ਨਹੀਂ, ਇਹ ਸਿੰਘ ਕਾਹਲੀ ਨਾਲ ਮਹਿਤਾ ਸਾਹਿਬ ਗਏ ਅਤੇ ਜਾ ਕੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਬੇਨਤੀ ਕੀਤੀ, ਬਾਬਾ ਜੀ, ਘੁੰਮਣਾ ਵਾਲਿਆਂ ਵਾਲੇ ਦੇ ਅਖੰਡ ਪਾਠੀ ਨੰਗਲੀ ਪਿੰਡ ਵਿੱਚ ਪਾਠ ਕਰ ਰਹੇ ਹਨ ਅਤੇ ਉਹ ਗੁਰਬਾਣੀ ਸ਼ੁੱਧ ਨਹੀਂ ਪੜ੍ਹਦੇ ਅਤੇ ਪੂਰੀ ਮਰਿਆਦਾ ਵਿੱਚ ਵੀ ਨਹੀਂ ਹਨ। ਆਪ ਜੀ ਦਾ ਉਹਨਾਂ ਪ੍ਰਤੀ ਕੀ ਹੁਕਮ ਆ? ਸ਼ਾਮ ਦੇ ਅੱਠ ਕੁ ਵਜੇ ਦਾ ਸਮਾਂ ਅੱਠ ਵਜੇ ਦਾ ਸਮਾਂ ਸੀ। ਸੰਤ ਭਿੰਡਰਾਂ ਵਾਲੇ ਆਪਣੇ ਨਿਤਨੇਮ ਅਨੁਸਾਰ ਰਹਿਰਾਸ ਸਾਹਿਬ ਦੀ ਸਮਾਪਤੀ ਉਪਰੰਤ ਕੀਰਤਨ ਸਰਵਣ ਕਰਕੇ ਅਜੇ ਬਾਹਰ ਹੀ ਨਿਕਲੇ ਸਨ ਕਿ ਇਹ ਗੁਰਸਿੱਖਾਂ ਨੇ ਸਾਰੀ ਗੱਲ ਬਾਬਾ ਜੀ ਨੂੰ ਦੱਸ ਦਿੱਤੀ। ਅਤੇ ਫਿਰ ਇਹਨਾਂ ਦੀ ਗੁਰਸਿੱਖਾਂ ਦੀ ਗੱਲ ਸੁਣ ਕੇ ਸੰਤ ਭਿੰਡਰਾਂ ਵਾਲੇ ਚੁੱਪ ਰਹੇ ਅਤੇ ਇਹ ਜਿਹੜੇ ਸਿੰਘਾਂ ਨੇ ਜਾ ਕੇ ਸ਼ਿਕਾਇਤ ਲਾਈ ਸੀ, ਇਹ ਬੜੀ ਉਤਸੁਕਤਾ ਦੇ ਨਾਲ ਸੰਤ ਜੀ ਵੱਲ ਟਿਕ ਟਿਕੀ ਲਗਾ ਕੇ ਦੇਖ ਰਹੇ ਸਨ ਕਿ ਸੰਤ ਜੀ ਕੀ ਹੁਕਮ ਕਰਦੇ ਹਨ। ਅਤੇ ਫਿਰ ਸੰਤ ਜੀ ਨੇ ਕਾਫੀ ਗੰਭੀਰਤਾ ਨਾਲ ਬਚਨ ਕੀਤਾ, ਘੁੰਮਣਾ ਵਾਲਿਆਂ ਦੇ ਕੰਮ ਵਿੱਚ ਦਖਲ ਨਾ ਦਿਓ, ਉਹਨਾਂ ਨੂੰ ਤੁਸੀਂ ਕੁਝ ਬੁਰਾ ਭਲਾ ਤਾਂ ਨਹੀਂ ਕਹਿ ਆਏ? ਜੇ ਕਹਿ ਕੇ ਆਏ ਹੋ ਤਾਂ ਉਹਨਾਂ ਪਾਠੀ ਸਿੰਘਾਂ ਦੇ ਕੋਲੋਂ ਜਾ ਕੇ ਮਾਫੀ ਮੰਗੋ। ਇੰਨਾ ਬਚਨ ਕਰਕੇ ਸੰਤ ਜੀ ਅਗਾਂਹ ਤੁਰ ਪਏ ਅਤੇ ਇਹ ਸਿੰਘ ਵੀ ਬਾਬਾ ਜੀ ਨੂੰ ਫਤਿਹ ਬੁਲਾ ਕੇ ਆਪਣੇ ਵਾ ਘਰ ਵਾਪਸ ਆ ਗਏ। ਸੋ ਇਹ ਸੀ ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ। ਸਾਖੀ ਸਰਵਣ ਕਰਨ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸੋ ਆਪ ਜੀ ਕਿਰਪਾ ਕਰਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਕਿਉਂਕਿ ਬਾਬਾ ਜੀ ਦੇ ਬਚਨ ਘਰ ਘਰ ਪਹੁੰਚ ਜਾਣ। ਇੱਥੇ ਸਾਡੇ ਨਾਲ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।